ਕੀ ਹਾਲ ਹੈ ਮਿੱਤਰੋ? ਮੈਂ ਆਪ ਜੀ ਦਾ ਜੇਪੀ ਚੁੰਨੀ ਵਾਲਾ। ਦੋ ਬੋਲ ਗਰੀਬਾਂ ਲਈ। ਮੀਂਹ ਪੈਂਦੇ ਪੈਂਦੇ ਗਰੀਬ ਦਾ ਕੋਠਾ ਢਹਿੰਦਾ ਢਹਿੰਦਾ ਢਹਿ ਜਾਂਦਾ ਆ। ਕਹਿੰਦਾ ਆ ਕੇ ਨਿਊਜ਼ ਵਾਲਾ ਵੀ ਖਬਰ ਹਾਏ ਗਰੀਬ ਦੀ ਲੈ ਜਾਂਦਾ ਆ, ਲੈ ਜਾਂਦਾ ਆ। ਐਮ ਐਲ ਏ, ਮੰਤਰੀ ਨਾ ਕੋਈ ਸੁਣਦਾ, ਹਾਏ ਗਰੀਬ ਹੱਥ ਬੰਨ੍ਹਦਾ ਬੰਨ੍ਹਦਾ ਰਹਿ ਜਾਂਦਾ ਆ। ਉਹ ਜੇਪੀ ਚੁੰਨੀ ਵਾਲਾ ਸੱਚ ਸੁਣਾਵੇ। ਉਹ ਗਰੀਬ ਦਾ ਜਦੋਂ ਬਣਦਾ ਨਾ ਕੋਈ, ਰੱਬ ਆ ਕੇ ਨਾਲ ਖਲੋ ਜਾਂਦਾ ਆ, ਖਲੋ ਜਾਂਦਾ ਆ। ਹਾਏ ਗਰੀਬ ਫਿਰ ਦਿਖਾਵੇ ਸੁਣਾਵੇ ਦੁੱਖ ਆਪਣੇ ਦਾਤਾ ਨੂੰ, ਰੋਂਦਾ ਰੋਂਦਾ ਰਹਿ ਜਾਂਦਾ ਆ। ਉਹ ਗਰੀਬ ਨਾਲ ਨਾ ਖੜੇ ਕੋਈ ਤਗੜਾ, ਹਾਏ ਗਰੀਬ ਦੋ ਰੋਟੀਆਂ ਜੋਗੇ, ਹਾਏ ਮਾਲਕ ਦਾ ਸ਼ੁਕਰਾਨਾ ਕਰਨ ਲਈ ਉਹ ਟੁੱਟੇ ਘਰ ਵਿੱਚ ਬਹਿ ਜਾਂਦਾ ਆ। ਉਹ ਗਰੀਬ ਦਾ ਨਾ ਘਰ ਕੋਈ ਬਣਾ ਕੇ ਦਵੇ, ਉਹ ਗਰੀਬ ਦਾ ਘਰ ਨਾ ਕੋਈ ਬਣਾ ਕੇ ਦਵੇ, ਗਰੀਬ ਰੋਂਦਾ ਰੋਂਦਾ ਰਹਿ ਜਾਂਦਾ ਆ। ਉਹ ਮੰਤਰੀ ਵੀ ਵਾਧੂ ਆਉਂਦੇ ਨੇ, ਮੰਤਰੀ ਵੀ ਵੋਟਾਂ ਵੇਲੇ ਵਾਧੂ ਆਉਂਦੇ ਨੇ, ਹਾਏ ਵਾਅਦਾ ਕਰਕੇ ਹਰ ਕੋਈ ਲੀਡਰ ਇੱਥੋਂ ਭੱਜ ਜਾਂਦਾ ਆ। ਫੇਰ ਨਾ ਮੂੰਹ ਦਿਖਾਵਣ ਪੰਜ ਸਾਲਾਂ ਲਈ, ਜੋ ਵਾਅਦੇ ਕਰਕੇ, ਹਾਏ ਵਾਅਦੇ ਕਰਕੇ ਗਰੀਬ ਦਾ ਦਿਲ ਲੁੱਟ ਲੈ ਜਾਂਦਾ ਆ। ਉਹ ਜੇਪੀ ਚੁੰਨੀ ਵਾਲਾ ਸੱਚ ਸੁਣਾਵੇ। ਉਹ ਗਰੀਬ ਲਈ ਨਾ ਕੋਈ ਖੜੇ, ਪਰ ਮੇਰਾ ਰੱਬ ਸੱਚਿਓ ਖੜਦਾ, ਹਾਏ ਉਹਦੇ ਦਿਲ ਵਿੱਚ ਵਸਦਾ ਰਹਿੰਦਾ ਏ। ਉਹ ਗਰੀਬ ਦਾ ਕੰਮ ਨਾ ਕਰੇ ਕੋਈ ਪੈਸਿਆਂ ਵਾਲਾ, ਗਰੀਬ ਦਾ ਕੰਮ ਮੇਰਾ ਸੱਚਾ ਵਾਹਿਗੁਰੂ, ਮੇਰਾ ਅੱਲਾ ਕਰਦਾ ਰਹਿੰਦਾ ਆ, ਕਰਦਾ ਰਹਿੰਦਾ ਆ।